ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel Gill Dress Designer ਦੇ ਵਿੱਚ। ਸਭ ਤੋਂ ਪਹਿਲਾਂ ਤੁਹਾਨੂੰ ਮੈਂ ਆਪਣੇ ਬਾਰੇ ਦੱਸ ਦਿਆਂ ਵੀ ਜਿਹੜਾ ਮੇਰਾ ਪਿੰਡ ਆ, ਉਹ ਪਿੰਡ ਸਿਵੀਆਂ, ਜ਼ਿਲ੍ਹਾ ਬਠਿੰਡਾ, ਪੰਜਾਬ ਦੇ ਰਹਿਣ ਵਾਲਾ ਹਨ। ਬਹੁਤ ਸਾਰੀਆਂ ਭੈਣਾਂ ਇੰਡੀਆ ਦੇ ਵਿੱਚ ਬੈਠ ਕੇ ਦੇਖਦੀਆਂ ਤੇ ਬਹੁਤ ਸਾਰੀਆਂ ਭੈਣਾਂ ਬਾਹਰਲੀਆਂ ਕੰਟਰੀਆਂ ਦੇ ਵਿੱਚ ਬੈਠ ਕੇ ਵੇਖਦੀਆਂ ਤੇ ਬਹੁਤ ਸਾਰਾ ਪਿਆਰ ਭੇਜਦੀਆਂ। ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ। ਤੇ ਬਾਕੀ ਜਿਹੜੀਆਂ ਭੈਣਾਂ ਜਾਂ ਭਰਾ ਕੋਈ ਚੈਨਲ ਤੇ ਨਵੇਂ ਆ, ਉਹ ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੀ ਨੂੰ ਵਜਾ ਕੇ ਆਲ ਵਾਲੇ ਬਟਨ ਤੇ ਸੈੱਟ ਕਰ ਲਓ, ਤਾਂ ਕਿ ਕੋਈ ਸਿਲਾਈ ਵਾਲੀ ਜਾਂ ਕਟਾਈ ਵਾਲੀ ਵੀਡੀਓ ਤੁਹਾਡੇ ਤੋਂ ਮਿਸ ਨਾ ਹੋਵੇ, ਕਿਉਂਕਿ ਆਪਣੇ ਦੋ ਚੈਨਲ ਆ। ਜੇ ਕਿਸੇ ਭੈਣ ਨੇ ਦੂਸਰੇ ਚੈਨਲ ਦਾ ਲਿੰਕ ਲੈਣਾ ਜਾਂ ਦੋਨੇ ਚੈਨਲਾਂ ਦੇ ਵਿੱਚ ਐਡ ਹੋਣਾ, ਤਾਂ ਉਹ ਮੇਰੇ ਫੋਨ ਦੇ ਉੱਪਰ ਹੈਲੋ ਹਾਈ ਲਿਖ ਕੇ ਭੇਜ ਦਿਆ ਕਰੋ, ਫਿਰ ਮੈਂ ਨੰਬਰ ਨੂੰ ਗਰੁੱਪ ਦੇ ਵਿੱਚ ਪਾ ਕੇ ਤੁਹਾਡੇ ਕੋਲ ਦੋਨੇ ਚੈਨਲਾਂ ਦੀ ਵੀਡੀਓ ਆਉਣ ਲੱਗ ਜਾਣਗੀਆਂ। ਤੇ ਅੱਜ ਜਿਹੜਾ ਆਪਾਂ ਟੌਪਿਕ ਲੈ ਕੇ ਆਏ ਆ, ਉਹ ਮੈਚਿੰਗ ਸੂਟ ਆ, ਲੇਡੀਜ਼ ਸੂਟ ਆ, ਤੇ ਸਾਰਾ ਆਪਾਂ ਇਹਨੂੰ ਉਧੇੜ ਕੇ ਰੱਖ ਲਿਆ। ਦੇਖੋ, ਇਹ ਨਾ ਜੋੜਿਆ ਹੋਇਆ ਸੀਗਾ, ਆਹ ਪੱਲਾ ਆ ਗਿਆ, ਫਰੰਟ ਬੈਕ ਇਸ ਤਰ੍ਹਾਂ ਨਾ ਇਹ ਸਿਉਣਾ ਮਾਰੀਆਂ ਹੋਈਆਂ, ਸਾਰਾ ਮੈਂ ਉਧੇੜ ਕੇ ਪ੍ਰੈਸ ਮਾਰ ਕੇ ਤਿਆਰ ਰੱਖਿਆ ਵੀ ਆਪਾਂ ਨੂੰ ਦੱਸਣ ਵੇਲੇ ਜ਼ਿਆਦਾ ਟਾਈਮ ਨਾ ਲੱਗੇ, ਹਨਾ। ਕਈ ਵਾਰੀ ਘਰੇ ਆਪਾਂ ਨੂੰ ਕਈ ਸਿਲਾਈਆਂ ਕਰਨੀਆਂ ਪੈਂਦੀਆਂ ਸੂਟ ਦੀਆਂ ਇਸ ਤਰ੍ਹਾਂ ਦੀਆਂ। ਆਹ ਸਾਰਾ ਉਧੇੜਿਆ ਹੋਇਆ, ਇਹਦੀਆਂ ਬਾਹਾਂ ਅੱਡ ਸੀਗੀਆਂ, ਬੈਕ ਅੱਡ ਸੀ, ਫਰੰਟ ਅੱਡ ਸੀਗਾ। ਤੇ ਇੱਕ ਵਾਰੀ ਮੈਂ ਤੁਹਾਨੂੰ ਨਾਪ ਤੋਂ ਜਾਣੂ ਕਰਾ ਦਿਆਂ ਕਿੰਨਾ ਨਾਪ ਆ, ਹਨਾ। ਇੱਕ ਭੈਣ ਨੇ ਅੱਜ ਬਹੁਤ ਵਧੀਆ ਸੁਝਾਅ ਦਿੱਤਾ ਸੀਗਾ ਵੀ ਬਾਈ ਤੁਸੀਂ ਨਾਪ ਦੱਸਿਆ ਕਰੋ। ਨੇੜੇ ਲਿਆਓ ਕੈਮਰਾ। ਲੰਬਾਈ ਹੈਗੀ ਇਹਨਾਂ ਦੀ ਸਾਢੇ ਚਾਲੀ, ਬਾਂਹ ਸੋਲਾਂ, ਤੀਰਾ ਸਾਢੇ ਦਸ ਆ, ਛਾਤੀ ਉੱਪਰੋਂ ਸਤਾਰਾਂ ਤਿਆਰ ਆ, ਕਮਰ ਸਾਢੇ ਚੌਦਾਂ, ਹਿੱਪ ਹੈਗੀ ਅਠਾਰਾਂ ਤੇ ਪਲੋਈਆਂ ਸਾਢੇ ਨੌਂ ਤੇ ਆ, ਮੋਢਾ ਹੈਗਾ ਸੋਲਾਂ ਇੰਚ, ਅਗਲਾ ਗਲਾ ਛੇ ਆ ਤੇ ਬੈਕ ਗਲਾ ਹੈਗਾ ਸਵਾ ਪੰਜ, ਕੂਹਣੀ ਹੈਗੀ ਤੇਰਾਂ ਇੰਚ। ਹੁਣ ਇੱਥੇ ਜਿਵੇਂ ਇਹਨਾਂ ਦਾ ਸਾਢੇ ਦਸ ਤੀਰ ਆ ਹਨਾ, ਤਾਂ ਕਈ ਭੈਣਾਂ ਸੋਚਦੀਆਂ ਵੀ ਕਿੰਨਾ ਪਾ ਗਈ, ਸਾਢੇ ਗਿਆਰਾਂ ਪਊ, ਕਿਉਂਕਿ ਇਹਨਾਂ ਦਾ ਬੈਕ ਗਲਾ ਛੋਟਾ ਹੈਗਾ। ਨੰਬਰ ਦੋ ਤੇ ਇਹਨੇ ਛਾਤੀ ਵੀ ਸਤਾਰਾਂ ਤੇ ਮੋਢਾ ਵੀ ਥੱਲੇ ਨੂੰ ਸੱਤ ਹੀ ਪਊਗਾ। ਇਹ ਚੀਜ਼ਾਂ ਦਾ ਧਿਆਨ ਰੱਖਿਆ ਕਰੋ, ਜਦੋਂ ਉੱਪਰੋਂ ਛਾਤੀ ਤੋਂ ਘੱਟ ਹੁੰਦਾ ਆਹ ਕੁੜਤੀ ਖੁੱਲ੍ਹੀ ਇੱਥੋਂ ਹਨਾ, ਫਿਰ ਮੋਢਾ ਤੁਸੀਂ ਘੱਟ ਪਾਉਣਾ ਗਾ, ਆ ਸੌਰੀ ਸੱਤ ਪਾਉਣਾ ਗਾ। ਤੇ ਆਪਾਂ ਪਹਿਲਾਂ ਫਰੰਟ ਪੱਲਾ ਕੱਟਾਂਗੇ, ਫਿਰ ਬੈਕ ਪੱਲਾ ਕੱਟਾਂਗੇ। ਦੁਬਾਰੇ ਫਿਰ ਤੁਹਾਨੂੰ ਇੱਕ ਵਾਰੀ ਦੱਸਦੇ ਵੀ ਜ਼ਿਆਦਾ ਤੁਹਾਨੂੰ ਇੱਥੇ ਦਿੱਕਤ ਆਉਂਦੀ ਹੈ ਨਾ, ਵੀ ਜੇ ਤੁਹਾਡਾ ਵੀਹ ਤੋਂ ਘੱਟ ਘੱਟ ਆ ਇੱਥੋਂ, ਤਾਂ ਤੁਸੀਂ ਨੀਚੇ ਨੂੰ ਸੱਤ ਇੰਚ ਮੋਢਾ ਪਾਉਣਾ ਗਾ। ਜੇ ਵੀਹ ਤੋਂ ਟੱਪਦਾ ਫਿਰ ਪੌਣੇ ਸੱਤ, ਸਾਢੇ ਛੇ। ਜੇ ਬੈਕ ਵਧਾਉਣਾ ਫਿਰ ਅਗਲਾ ਪਾਸਾ ਆਪਾਂ ਨੂੰ ਛੋਟਾ ਕਰਨਾ ਲਾਜ਼ਮੀ ਜ਼ਰੂਰੀ ਆ, ਨਹੀਂ ਤਾਂ ਮੋਢਾ ਜ਼ਿਆਦਾ ਵੱਡਾ ਹੋ ਜਾਊਗਾ। ਪਹਿਲਾਂ ਆਪਾਂ ਇਹਦਾ ਸੈਂਟਰ ਕਰਾਂਗੇ ਇਸ ਤਰ੍ਹਾਂ। ਕਢਾਈ ਦਾ ਸੈਂਟਰ ਲਾਜ਼ਮੀ ਕਰਿਆ ਕਰੋ। ਇੱਕ ਅੱਧੀ ਸੂਈ ਦੇ ਦਿਓ ਮੈਨੂੰ ਭਲ ਕੇ ਨਾ, ਨਾਲ ਨਾਲ ਆਪਾਂ ਸੂਈ ਵਗੈਰਾ ਲਾ ਕੇ ਫਿਰ ਕੱਟੀ ਚੱਲਾਂਗੇ। ਆ ਹੈਗੀ ਬਸ, ਹਾਂਜੀ। ਕੋਲੇ ਰੱਖਿਆ ਕਰੋ, ਐ ਸਾਰਾ ਸਮਾਨ ਸੌਖਾ ਹੋ ਜਾਂਦਾ ਹਨਾ। ਜਿਵੇਂ ਆਪਾਂ ਇਹਦਾ ਸੈਂਟਰ ਕਰਾਂਗੇ ਇੱਥੋਂ।
ਪੂਰਾ ਜਦੋਂ ਆਪਾਂ ਨੂੰ ਐਂ ਲੱਗਦਾ ਸੈੱਟ ਹੋ ਗਿਆ, ਫਿਰ ਆਪਾਂ ਪ੍ਰੈਸ ਚੱਕਾਂਗੇ। ਆਹ ਚੀਜ਼ ਦਾ ਸਾਰਾ ਧਿਆਨ ਰੱਖਣਾ ਹੁੰਦਾ, ਆਪਾਂ ਇੱਧਰ ਉੱਧਰ ਹੋ ਜਾਂਦੀ ਆ, ਐਵੇਂ ਫਿਰ ਦੇਖਣ ਨੂੰ ਨਾ ਬੁਰੀ ਜਿਹੀ ਲੱਗਦੀ ਆ। ਹੁਣ ਤਾਂ ਦੋ ਮਿੰਟ ਵੱਧ ਲੱਗ ਗਏ ਨੇ ਕੱਟਣ ਵੇਲੇ। ਆਰਾਮ ਦਰੀ ਨਾ ਨੀਚੇ ਮੈਨੂੰ ਦਿਸ ਰਹੀ ਹੈ ਪੱਟੀ ਇਹਦੇ ਵਿੱਚ ਨਾ ਆਰ ਪਾਰ ਪਤਲਾ ਸੂਟ ਆ। ਇਹਦੀ ਜੇ ਤੁਸੀਂ ਲਾਈਨਿੰਗ ਵਾਲੀ ਵੀਡੀਓ ਦੇਖਣੀ ਚਾਹੁੰਦੇ ਹੋ ਤਾਂ ਵੀ ਕਮੈਂਟ ਬਾਕਸ ਦੇ ਵਿੱਚ ਜਾ ਕੇ ਕਮੈਂਟ ਕਰ ਦਿਓ। ਵੈਸੇ ਮੈਂ ਵੀਡੀਓ ਪਾਉਂਗਾ ਵੀ ਜੇ ਤੁਸੀਂ ਨਾ ਵੀ ਕਮੈਂਟ ਕਰੋਗੇ, ਕਿਉਂਕਿ ਇਹ ਚੀਜ਼ਾਂ ਸਿੱਖਣ ਵਾਲੀਆਂ ਹੀ ਹੁੰਦੀਆਂ ਹਨਾ। ਸਿੰਗਲ ਸਿੰਗਲ ਪੱਲੇ ਦੀ ਲਾਈਨਿੰਗ ਕੱਟਣੀ ਹੈ, ਠੀਕ ਆ। ਆਹ ਆਪਾਂ ਸਾਰਾ ਇਹਦਾ ਸੈਂਟਰ ਕਰ ਲਿਆ। ਹੁਣ ਹੁਣ ਮੈਂ ਇਹਦੇ ਉੱਪਰ ਪ੍ਰੈਸ ਦੇ ਨਾਲ ਕਰੀਜ਼ ਬਣਾ ਲੂੰਗਾ। ਲਿਆਓ ਤੇ ਪ੍ਰੈਸ। ਹਾਂ, ਕਈ ਵਾਰੀ ਕੋਈ ਮੋਤੀ ਸੀਪੀ ਹੁੰਦਾ, ਤੁਸੀਂ ਉਹਦਾ ਚੀਜ਼ ਦਾ ਧਿਆਨ ਰੱਖਣਾ। ਕਈ ਮੋਤੀ ਸੀਪੀ ਇਸ ਤਰ੍ਹਾਂ ਦੇ ਹੁੰਦੇ ਆ ਵੀ ਜਦੋਂ ਪ੍ਰੈਸ ਲੱਗ ਗਈ ਨਾ ਪਿਘਲ ਜਾਂਦੇ ਆ, ਉਵੇਂ ਧਿਆਨ ਰੱਖਣਾ ਪਹਿਲਾਂ, ਠੀਕ ਆ। ਜਿਹੜੀ ਲੰਬਾਈ ਆ ਉਹ ਸਾਢੇ ਚਾਲੀ ਇੰਚ ਆ। ਆਪਾਂ ਇੱਥੋਂ ਨੀਚੇ ਇਹਨਾਂ ਦੇ ਲੱਗਿਆ ਹੋਇਆ ਸੀ ਮਾੜਾ ਮਾੜਾ ਬਾਰਡਰ ਜਿਹਾ, ਉਹ ਸਾਰਾ ਉਧੇੜ ਕੇ ਸੂਟ ਦੇ ਪਾਈਪਿੰਗ ਕੱਢਣੀ ਆ, ਉਹਦਾ ਵੀ ਤੁਹਾਨੂੰ ਮੈਂ ਦੱਸੂਗਾ। ਜਿਹੜੇ ਸੂਟਾਂ ਦੇ ਆਪਾਂ ਪਾਈਪਿੰਗ ਕੱਢਣੀ ਹੁੰਦੀ ਆ, ਉਹਦਾ ਘੇਰ ਨਾਰਮਲ ਘੇਰ ਤੋਂ ਇੱਕ ਇੰਚ ਵੱਧ ਰੱਖਣਾ ਜ਼ਰੂਰੀ ਹੈ, ਠੀਕ ਆ। ਜਿਵੇਂ ਇਸ ਭੈਣ ਦਾ ਹਿੱਪ ਤੇ ਘੇਰ ਅਠਾਰਾਂ ਅਠਾਰਾਂ ਨਾ, ਤਾਂ ਇਹਨਾਂ ਨੂੰ ਚਾਰ ਇੰਚ ਵੱਧ ਪਊਗਾ। ਇਹ ਚੀਜ਼ ਦਾ ਲਾਜ਼ਮੀ ਧਿਆਨ ਰੱਖਣਾ ਗਾ ਵੀ ਜਦੋਂ ਆਪਣਾ ਪਾਈਪਿੰਗ ਕੱਢਣੀ ਆ ਤਾਂ ਚਾਰ ਇੰਚ ਵੱਧ, ਨਾਰਮਲ ਸੂਟ ਦੇ ਤਿੰਨ ਇੰਚ ਵੱਧ। ਇਹ ਚੀਜ਼ ਲਾਜ਼ਮੀ ਧਿਆਨ ਦੇ ਵਿੱਚ ਰੱਖਿਆ ਕਰੋ। ਜਿਹੜੀਆਂ ਭੈਣਾਂ ਨਵੀਆਂ ਸਿੱਖਦੀਆਂ, ਕਈ ਵਾਰੀ ਬਾਅਦ ਦੇ ਵਿੱਚ ਦਿੱਕਤ ਆਉਂਦੀ ਹੈ ਹਨਾ, ਤਾਂ ਇਹ ਚੀਜ਼ਾਂ ਨੋਟ ਰੱਖਿਆ ਕਰੋ। ਜਦੋਂ ਵੀਡੀਓ ਮੈਂ ਬਣਾਉਣਾ ਹੁੰਦਾ ਟਿਕਾ ਕੇ, ਪਹਿਲਾਂ ਤੁਸੀਂ ਵੀਡੀਓ ਨੂੰ ਧਿਆਨ ਨਾਲ ਦੇਖ ਲਿਆ ਕਰੋ, ਗੌਰ ਨਾਲ ਦੋ ਵਾਰੀ ਦੇਖ ਲਿਆ ਕਰੋ ਵੀ ਫਿਰ ਉਹ ਚੀਜ਼ ਤੁਹਾਡੇ ਤੋਂ ਮਿਸ ਨਹੀਂ ਹੁੰਦੀ। ਜਦੋਂ ਆਪਾਂ ਕਈ ਵਾਰੀ ਕੱਟਣ ਲੱਗਦੇ ਤਿੰਨ ਇੰਚ ਕੱਟ ਬੈਠਦੇ ਆ, ਤਾਂ ਫਿਰ ਉਹਤੇ ਪਾਈਪਿੰਗ ਕੱਢਾਂਗੇ ਤਾਂ ਉਹਦੇ ਵਿੱਚ ਦਿੱਕਤ ਆਊਗੀ। ਆਹ ਦੇਖੋ ਅਠਾਰਾਂ ਤੇ ਚਾਰ ਬਾਈ, ਆਪਾਂ ਕਿੰਨਾ ਪਾਵਾਂਗੇ ਘੇਰਾ? ਬਾਈ। ਇੱਥੋਂ ਲਾਵਾਂਗੇ ਨਿਸ਼ਾਨ ਗਿਆਰਾਂ ਤੇ, ਇੱਥੋਂ ਨਿਸ਼ਾਨ ਲਾਵਾਂਗੇ ਆਪਾਂ ਗਿਆਰਾਂ ਤੇ, ਠੀਕ ਆ। ਇੱਕ ਨਿਸ਼ਾਨ ਆਪਾਂ ਇੱਥੇ ਲਾਵਾਂਗੇ ਗਿਆਰਾਂ ਤੇ। ਹੁਣ ਜਿਹੜੀ ਲੰਬਾਈ ਹੈਗੀ ਇਹਨਾਂ ਦੀ ਉਹ ਹੈਗੀ ਸਾਢੇ ਚਾਲੀ ਇੰਚ। ਬਿਲਕੁਲ ਨੀਚੇ ਮੋੜ ਦਈਏ ਕਿ ਥੋੜਾ ਛੱਡ ਕੇ ਜੋੜ ਲਾ ਦਈਏ, ਇੰਨਾ ਕੁ ਦਿਖਾ ਦਈਏ।
ਉੱਪਰੋਂ ਗਲੇ ਦੇ ਤੁਹਾਨੂੰ ਦਿਖਾ ਦੇ, ਉਹ ਕਿੰਨਾ ਕੁ ਹੁੰਦਾ, ਬਾਹਲਾ ਨਹੀਂ ਹੋ।
ਇਹ ਆ ਲਓ, ਸਾਢੇ ਚਾਲੀ ਲੰਬਾਈ ਆ। ਆਪਾਂ ਦੇਖ ਲੈਂਦੇ ਵੀ ਕਿੱਥੇ ਜੀ, ਇੱਥੇ ਕਰ ਦਿੰਦੇ, ਥੋੜਾ ਛੱਡ ਦਿੰਦੇ, ਬਿਲਕੁਲ ਸਹੀ ਆ ਜੂਗੀ ਪੱਟੀ ਵੀ। ਇੱਥੇ ਸੱਤ ਇੰਚ ਤੇ ਆ ਜੂਗੀ, ਨੀਚੇ ਵੀ ਸੱਤ ਇੰਚ। ਆਹ ਪੱਟੀ ਦਾ ਵੀ ਆਪਾਂ ਨੇ ਧਿਆਨ ਰੱਖਣਾ ਵੀ ਸੱਤ ਇੰਚ ਹੀ ਆਵੇ ਥੱਲੇ ਗਲੇ ਤੋਂ, ਠੀਕ ਆ। ਤਾਂ ਆਹ ਥੋੜਾ ਜਿਹਾ ਆਪਾਂ ਬਾਰਡਰ ਵਿੱਚ ਲੈ ਲਾਂਗੇ। ਇੱਕ ਵਾਰੀ ਮੈਨੂੰ ਪ੍ਰੈਸ ਦੇ ਦਿਓ ਆਪਾਂ।
ਲਓ ਜੀ, ਇੱਕ ਵਾਰੀ ਸਿੱਧਾ ਕਰ ਲੈਂਦੇ ਆਪਾਂ, ਫਿਰ ਨਾ ਤੁਹਾਨੂੰ ਪਤਾ ਲੱਗ ਜੂ, ਦੇਖੇ ਤਾਂ ਸੌਖਾ ਹੋ ਜਾਂਦਾ। ਇਹ ਮੂਹਰੋਂ ਸਾਰਾ ਤੁਹਾਨੂੰ ਦੱਸਿਆ ਵੀ ਜਿਵੇਂ ਮੈਂ ਹਰ ਇੱਕ ਚੀਜ਼ ਇਹਦੀ ਕੱਲੀ ਕੱਲੀ ਨਾ ਉਧੇੜ ਕੇ ਰੱਖੀ ਹੋਈ ਹੈ। ਮੂਹਰੇ ਵੀ ਇਹਦੇ ਮਾੜੀ ਮਾੜੀ ਕਿੰਗਰੀ ਜਿਹੀ ਸੀ, ਜੇ ਉਹ ਲੈਸ ਜਿਹੀ ਟੁੱਟੀ ਜਿਹੀ ਹੋਵੇ ਨਾ, ਫਿਰ ਉਹਨੂੰ ਲਾਹੀ ਦਿਆ ਕਰੋ। ਇਹ ਚੀਜ਼ ਦਾ ਲਾਜ਼ਮੀ ਧਿਆਨ ਰੱਖਣਾ ਵਾ। ਆਹ ਦੇਖੋ, ਇੱਥੇ ਲੱਗੀ ਸੀ, ਆਪਾਂ ਇੱਥੋਂ ਚੱਕਾਂਗੇ ਇਹਦੀ ਲੰਬਾਈ ਹੈ, ਹਲਕਾ ਜਿਹਾ ਪੀਲਾਪਨ ਛੱਡ ਕੇ ਇਹ ਇਸ ਜਗ੍ਹਾ ਤੋਂ ਇਹਦੀ ਲੰਬਾਈ ਜਿਹੜੀ ਆਪਾਂ ਚੱਕਾਂਗੇ। ਸਾਢੇ ਚਾਲੀ ਲੰਬਾਈ ਆ, ਆਪਾਂ ਨੇ ਇਕਤਾਲੀ ਰੱਖਣਾ। ਇੱਥੋਂ ਅੱਧਾ ਇੰਚ ਉੱਪਰ ਸਿਲਾਈ ਦੇ ਵਿੱਚ ਆਊਗਾ ਜਿੰਨਾ ਕੁ ਓਨਾ ਕੁ। ਇਹ ਆ ਆ ਹੋ ਗਿਆ ਆਪਣਾ ਮੇਨ ਲੰਬਾਈ ਦਾ ਨਿਸ਼ਾਨ ਇਕਤਾਲੀ ਆ, ਠੀਕ ਆ। ਤਾਂ ਇਸ ਭੈਣ ਦਾ ਜਿਹੜਾ ਤੀਰਾ ਉਹ ਸਾਢੇ ਦਸ ਆ, ਪਰ ਬੈਕ ਗਲਾ ਜ਼ਿਆਦਾ ਵੱਡਾ ਹੈ ਨਹੀਂ, ਆਪਾਂ ਕਿੰਨਾ ਪਾਵਾਂਗੇ ਇਹਨੂੰ? ਸਾਢੇ ਗਿਆਰਾਂ। ਹਾਂ, ਆਹ ਇੱਕ ਦੋ ਚੀਜ਼ਾਂ ਦਾ ਖਾਸ ਖਿਆਲ ਰੱਖਿਆ ਕਰੋ। ਤੀਰੇ ਦਾ ਸਾਢੇ ਗਿਆਰਾਂ ਪਾਇਆ ਆਪਾਂ। ਨੀਚੇ ਨੂੰ ਹੁਣ ਜਿਹੜੀ ਛਾਤੀ ਇਹਨਾਂ ਦੀ ਉਹ ਹੈਗੀ ਆ ਸਤਾਰਾਂ ਇੰਚ। ਉੱਪਰੋਂ ਛਾਤੀ ਤੋਂ ਕੁੜਤੀ ਤਿਆਰ ਹੈਗੀ ਸਤਾਰਾਂ, ਆਪਾਂ ਨੀਚੇ ਨੂੰ ਪਾਵਾਂਗੇ ਸੱਤ ਇੰਚ। ਇਹ ਆ ਬਿਲਕੁਲ ਸਿੱਧਾ ਲਾ ਲੈਣਾ ਨਿਸ਼ਾਨ। ਇੱਥੋਂ ਲਾਵਾਂਗੇ ਹੁਣ ਆਪਾਂ ਸਾਢੇ ਅੱਠ ਤੇ ਸਤਾਰਾਂ, ਦੋ ਇੰਚ ਆਪਾਂ ਵੱਧ ਪਾਉਣੇ ਹੁੰਦੇ ਆ। ਲਓ ਜੀ, ਆਹ ਨਿਸ਼ਾਨ ਜੇ ਤੁਸੀਂ ਗੋਲਾਈ ਵਾਲਾ ਮੈਂ ਤੁਹਾਨੂੰ ਚੈੱਕ ਕਰਕੇ ਬਾਅਦ ਚ ਦਿਖਾ ਦਿੰਦਾ, ਕਿਉਂਕਿ ਮੇਰਾ ਹੱਥ ਨਾ ਟਿਕਿਆ ਹੋਇਆ ਉਵੇਂ ਜੀ, ਤਾਂ ਬਿਲਕੁਲ ਸਹੀ ਆਉਂਦਾ ਗਾ। ਤੁਸੀਂ ਮਿਣਨਾ ਤਾਂ ਮੈਂ ਤੁਹਾਨੂੰ ਮਿਣ ਕੇ ਵੀ ਤੁਹਾਨੂੰ ਕਿੱਥੋਂ ਗੋਲਾਈ ਸ਼ੁਰੂ ਕਰ ਦੇਣਾ, ਦੋ ਇੱਧਰੋਂ ਵੀ ਦੋ ਤੇ, ਠੀਕ ਆ। ਜੇ ਤੁਸੀਂ ਦੋ ਤੇ ਮਿਣ ਕੇ ਗੋਲਾਈ ਪਾਉਣੀ, ਦੋ ਤੇ ਮਿਣ ਕੇ ਪਾ ਸਕਦੇ ਹੋ। ਵੈਸੇ ਮੇਰਾ ਹੱਥ ਟਿਕਿਆ ਪਿਆ, ਮੈਂ ਉਵੇਂ ਨਿਸ਼ਾਨ ਲਾਉਣਾ ਹੈ ਨਾ, ਬਿਲਕੁਲ ਸਹੀ ਆਉਂਦਾ ਗਾ। ਸਾਰਾ ਇਧਰੋਂ ਆਪਣਾ ਹੋ ਗਿਆ। ਸਾਈਡ ਸਿਲਾਈ ਜਿਹੜੀ ਹੈਗੀ ਇਹਨਾਂ ਦੀ ਉਹ ਸਾਢੇ ਚੌਦਾਂ, ਇੱਥੋਂ ਸਾਢੇ ਚੌਦਾਂ ਆਪਾਂ ਰੱਖਾਂਗੇ ਪੰਦਰਾਂ ਇੰਚ। ਆਹ ਚੀਜ਼ਾਂ ਮਿਣ ਲਿਆ ਕਰੋ ਛੋਟੀਆਂ ਛੋਟੀਆਂ ਨਾ, ਜਿਵੇਂ ਸਾਈਡ ਸਿਲਾਈ ਹੋਈ। ਹੁਣ ਤਾਂ ਦੋ ਮਿੰਟ ਲੱਗਦੇ, ਬਾਅਦ ਦੇ ਵਿੱਚ ਪੱਟ ਉਧੇੜ ਕਰਨੀ ਬਾਹਲੀ ਔਖੀ ਹੋ ਜਾਂਦੀ ਹੈ ਨਾ। ਮੇਨ ਆਪਣਾ ਇਹੀ ਹੁੰਦਾ ਵੀ ਸੂਟ ਨੂੰ ਉਧੇੜਨਾ ਨਾ ਪਵੇ, ਨਾਲ ਤਾਂ ਉਧੇੜੇ ਨਾਲ ਸੂਟ ਰਹਿੰਦਾ ਕੁਛ ਨਹੀਂ ਉਹਦੇ ਵਿੱਚ। ਆਹ ਨਿਸ਼ਾਨ ਭਾਵੇਂ ਫੱਟੀ ਨਾਲ ਚੱਕ ਲਿਆ ਕਰੋ ਐਵੇਂ ਵੀ ਬਿਲਕੁਲ ਸਿੱਧਾ ਕੱਟਿਆ ਜਾਵੇ। ਸਾਰੇ ਨਿਸ਼ਾਨ ਮੈਂ ਸਾਰੇ ਚੱਕ ਤੇ। ਮੋਢਾ ਮੈਨੂੰ ਹਜੇ ਵੀ ਨਾ ਆਹ ਚੀਜ਼ ਵੱਡੀ ਲੱਗਦੀ ਹੈ, ਕਿਉਂਕਿ ਇਹਨਾਂ ਦਾ ਜਿਹੜਾ ਆਪਦਾ ਮੋਢਾ ਬਾਂਹ ਦਾ ਉਹ ਅੱਠ ਇੰਚ ਹੀ ਹੈ, ਯਾਨੀ ਕਿ ਸੋਲਾਂ। ਇਹਨੂੰ ਮੈਂ ਜਦੋਂ ਕਟਿੰਗ ਕਰੂੰਗਾ, ਦੇਖੋ ਤੁਸੀਂ ਸਾਢੇ ਛੇ ਪੌਣੇ ਸੱਤ ਤੇ ਕਰੂੰਗਾ। ਆਹ ਚੀਜ਼ ਨੂੰ ਛੋਟਾ ਰੱਖਿਆ ਕਰੋ ਐ ਦੇਖ ਕੇ, ਜਦੋਂ ਜਿਹੜਾ ਬਾਂਹ ਦਾ ਮੋਢਾ ਇਹਨਾਂ ਦਾ ਉਹ ਅੱਠ ਇੰਚ ਹੀ ਹੈ, ਸੋਲਾਂ ਇੰਚ ਯਾਨੀ ਕਿ। ਤਾਂ ਹੁਣ ਆਪਾਂ ਇੱਥੋਂ ਨੂੰ ਕਟਿੰਗ ਕਰਨ ਵੇਲੇ ਨਾਲ ਨਾਲ ਨਾ ਸਟੈਪ ਦੇ ਨਾਲ ਐਂ ਬੰਨ ਦੂੰਗਾ ਇਹਨੂੰ ਤਾਂ ਕਿ ਹੱਲੇ ਨਾ ਸੂਟ। ਸਟੈਪ ਲਾ ਦਿਆ ਕਰੋ ਸਾਰੇ ਦੇ, ਤਾਂ ਕਿ ਜਦੋਂ ਆਪਾਂ ਲਾਈਨਿੰਗ ਕੱਟਣੀ ਫਿਰ ਦਿੱਕਤ ਨਹੀਂ ਆਉਂਦੀ। ਆ ਦੇਖੋ, ਮੋਢਾ ਇੱਥੇ ਬੰਨ੍ਹਦੇ ਸੱਤ ਇੰਚ, ਪਤਾ ਲੱਗ ਜਾਂਦਾ ਜਦੋਂ ਤੀਰਾ ਆਪਾਂ ਇਹਦਾ ਸਾਢੇ ਛੇ ਕੀ ਪਾਇਆ, ਕਿਉਂਕਿ ਤੀਰਾ ਨਾ ਛੋਟਾ ਵਾਲਾ। ਤੁਹਾਨੂੰ ਮੈਂ ਮਿਣ ਕੇ ਦਿਖਾਉਣਾ ਹੁਣ, ਫਿਰ ਸੌਖੀ ਸਮਝ ਲੱਗ ਜਾਊਗੀ। ਜਿਹੜੀਆਂ ਭੈਣਾਂ ਨਵੀਆਂ ਸਿੱਖਦੀਆਂ ਉਹਨੂੰ ਨਹੀਂ ਪਤਾ ਲੱਗਦਾ ਨਾ ਸੱਤ ਇੰਚ ਪਾਉਣਾ ਜਾਂ ਸਾਢੇ ਛੇ ਪਾਉਣਾ। ਜਿਹੜਾ ਇਸ ਭੈਣ ਦਾ ਮੋਢਾ ਪਾਇਆ, ਹੁਣ ਮੈਂ ਸਾਢੇ ਛੇ ਪਾਤਾ। ਪਹਿਲਾਂ ਮੈਂ ਸੱਤ ਦਾ ਡਿਸੀਜਨ ਲਿਆ ਸੀ ਨਾ ਇੱਥੋਂ, ਕਿਉਂਕਿ ਤੁਹਾਨੂੰ ਮੈਂ ਹੁਣੀ ਦੱਸਦਾ, ਪਹਿਲਾਂ ਆਪਾਂ ਲਾ ਲਈਏ। ਜਦੋਂ ਇਹ ਰਾਉਂਡ ਲੋਟ ਐਸ ਲੋਟ ਆਊਗਾ ਨਾ ਚੱਕਰ, ਆ ਦੇਖੋ, ਜਦੋਂ ਆਹ ਚੀਜ਼ ਇਹਦੀ ਐਂ ਹੋ ਗਈ ਇੱਥੋਂ ਐਂ ਘੁੰਮ ਕੇ ਘੁੰਮ ਕੇ, ਆ ਦੇਖੋ ਕਿੰਨਾ ਹੋ ਗਿਆ, ਸਾਢੇ ਸਤਾਰਾਂ ਹੋ ਗਿਆ ਹੁਣੀ। ਤੇ ਜੇ ਆਪਾਂ ਇੱਥੋਂ ਇੱਥੋਂ ਕੱਟਾਂਗੇ ਸੱਤ ਤੇ ਤਾਂ ਬਹੁਤ ਜ਼ਿਆਦਾ ਵੱਡਾ ਹੋ ਜਾਂਦਾ। ਇਹ ਚੀਜ਼ ਦਾ ਧਿਆਨ ਰੱਖਣਾ ਵੀ ਜਦੋਂ ਤੀਰਾ ਛੋਟਾ ਹੋਵੇ, ਆਹ ਛਾਤੀ ਵੱਧ ਹੋਵੇ ਨਾ, ਫਿਰ ਇੱਥੋਂ ਫੈਲਦਾ ਮੋਢਾ ਤੇ ਉਹਦੇ ਨਾਲ ਵੱਡਾ ਹੋ ਜਾਂਦਾ। ਫਿਰ ਤੁਸੀਂ ਜਦੋਂ ਬਾਂਹ ਚੜਾਓਗੇ ਤਾਂ ਮੂਹਰੇ ਬੁਲਬੁਲੇ ਬਣਨਗੇ। ਇਹ ਚੀਜ਼ ਦਾ ਲਾਜ਼ਮੀ ਧਿਆਨ ਰੱਖਣਾ। ਜੇ ਕਿਸੇ ਭੈਣ ਨੂੰ ਸਮਝ ਨਹੀਂ ਲੱਗੀ, ਉਹ ਵੀ ਕਮੈਂਟ ਬਾਕਸ ਦੇ ਵਿੱਚ ਜਾ ਕੇ ਕਮੈਂਟ ਕਰੇ। ਜੇ ਸਮਝ ਲੱਗ ਗਈ ਤਾਂ ਵੀ ਕਮੈਂਟ ਕਰੇ ਹਨਾ ਵੀ ਹਾਂਜੀ ਬਾਈ ਤੁਹਾਨੂੰ ਹੁਣ ਸਮਝ ਲੱਗ ਗਈ ਵੀ ਤੁਸੀਂ ਮੋਢਾ ਛੇ ਜਾਂ ਸਾਢੇ ਛੇ ਕਿਉਂ ਪਾਉਣੇ ਹੋ। ਫਰੰਟ ਪੱਲਾ ਆਪਾਂ ਕੱਟ ਲਿਆ, ਸਾਈਡ ਤੇ ਰੱਖਾਂਗੇ। ਆਹ ਹੁਣ ਹੀ ਬੈਕ ਪੱਲਾ ਵਿਛਾ ਲਾਂਗੇ ਆਪਾਂ। ਲਓ ਜੀ, ਇਹਦੇ ਵੀ ਉਸੇ ਤਰ੍ਹਾਂ ਹੀ ਆ, ਇੱਥੋਂ ਪੀਲੀ ਬਾਰਡਰ ਤੋਂ ਆਪਾਂ ਅੰਦਰ ਲੀਰ ਲਾ ਕੇ ਇਹਦੀ ਇੰਨਾ ਕੁ ਦਿਖਾ ਦੇਂਗੇ ਬਾਹਰਲੇ ਪਾਸੇ, ਠੀਕ ਆ। ਤੇ ਇਹਦੇ ਵਿੱਚ ਸਲਵਾਰ ਨਾਲ ਦੀ ਪਾਈਪਿੰਗ ਕੱਢਾਂਗੇ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖੋ ਹਨਾ, ਫਿਰ ਸਭ ਕਈ ਚੀਜ਼ਾਂ ਮਿਸ ਹੋ ਜਾਂਦੀਆਂ, ਪਤਾ ਨਹੀਂ ਲੱਗਦਾ ਹਨਾ। ਲਓ ਜੀ, ਜਿੰਨੀ ਕੁ ਲੀਰ ਵੱਜਦੀ ਨਾ ਸਾਈਡ ਵਾਲੀ ਕੱਢ ਲਿਆ ਕਰੋ ਲੰਮੀ, ਨਾਲ ਤਾਂ ਘੇਰਾ ਪੂਰਾ ਹੇਠਾਂ ਦੇ ਲਾਉਣ ਦੇ ਕੰਮ ਦੇ ਦਿੰਦੀ ਹੈ। ਆਹ ਲਓ, ਕਿਉਂਕਿ ਆਪਾਂ ਇਹ ਪਾਇਆ ਸੀਗਾ ਅਠਾਰਾਂ ਤੇ ਤੋਂ ਵੀਹ ਤੇ ਦੋ ਬਾਈ, ਬਾਈ ਇੰਚ ਟੋਟਲ ਆਪਾਂ ਪਾਇਆ ਘੇਰ ਇਸ ਭੈਣ ਨੂੰ, ਕਿਉਂਕਿ ਪਾਈਪਿੰਗ ਇਹਨਾਂ ਦੇ ਕੱਢਣੀ ਆਪਾਂ ਇੱਥੋਂ ਲਾਵਾਂਗੇ ਗਿਆਰਾਂ ਤੇ। ਥੋੜ੍ਹੇ ਹੋਰ ਆਪਾਂ ਇੱਕ ਵਾਰੀ ਨਿਸ਼ਾਨ ਚੱਕ ਲੈਂਦੇ ਹਾਂ ਇੱਥੋਂ, ਕੰਨੀ ਨੂੰ ਛੱਡ ਕੇ ਗਿਆਰਾਂ, ਇੱਥੋਂ ਵੀ ਗਿਆਰਾਂ ਤੇ ਇੱਥੋਂ ਵੀ ਗਿਆਰਾਂ, ਠੀਕ ਆ। ਕਿਸੇ ਵੀ ਚੀਜ਼ ਦੀ ਨਹੀਂ ਸਮਝ ਲੱਗਦੀ WhatsApp ਤੇ ਬੋਲ ਕੇ ਭੇਜ ਦਿਆ ਕਰੋ, ਕਮੈਂਟ ਬਾਕਸ ਦੇ ਵਿੱਚ ਵੀ ਲਿਖਿਆ ਕਰੋ ਬਈ ਸਾਨੂੰ ਆਹ ਚੀਜ਼ ਦੀ ਸਮਝ ਨਹੀਂ ਲੱਗੀ, ਦੁਬਾਰੇ ਸਮਝਾ ਦਿਓ ਹਨਾ। ਜਿਹੜੇ ਭਰਾ ਜਾਂ ਭੈਣਾਂ ਨਵੇਂ ਆ ਚੈਨਲ ਤੇ, ਉਹ ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੀ ਨੂੰ ਵਜਾ ਕੇ ਆਲ ਵਾਲੇ ਬਟਨ ਤੇ ਸੈੱਟ ਕਰ ਲਓ। ਤੇ ਜਿਹੜੀਆਂ ਭੈਣਾਂ ਬਿਲਕੁਲ ਹੀ ਅਣਜਾਣ ਆਈਆਂ, ਜਿਨ੍ਹਾਂ ਨੂੰ ਨਹੀਂ ਹਨਾ ਕੰਮ ਬਿਲਕੁਲ ਨਹੀਂ ਆਉਂਦਾ, ਉਹ ਫਿਰ ਜ਼ਰੂਰ ਦੱਸਿਆ ਕਰੋ ਵੀ ਅਸੀਂ ਬਈ ਬਿਲਕੁਲ ਅਣਜਾਣ ਆ, ਸ਼ੁਰੂ ਤੋਂ ਹੀ ਕੰਮ ਸਿੱਖਣਾ ਹਨਾ। ਫਿਰ ਆਪਾਂ ਨੂੰ ਪਤਾ ਲੱਗ ਜਾਂਦਾ ਵੀ ਉਨੀ ਮੈਂ ਜ਼ਿਆਦਾ ਬਰੀਕੀ 'ਚ ਜਾਂਦਾ ਕੰਮ ਜੀ ਦੱਸਣ ਦੇ ਵਿੱਚ, ਤਾਂ ਕਿ ਹਰ ਇੱਕ ਚੀਜ਼ ਤੁਹਾਡੇ ਕੱਲੀ ਕੱਲੀ ਸਮਝ ਆਵੇ।
ਬਾਕੀ ਸਿਖਾਉਣ ਦਾ ਕੋਈ ਪੈਸਾ ਨਹੀਂ, ਨਾ ਹੀ ਤਾਂ ਸਿਲਾਈ ਤੇ ਨਾ ਹੀ ਕਟਾਈ। ਕਈ ਵਾਰੀ ਕਿਸੇ ਭੈਣ ਦੇ ਮਨ 'ਚ ਆਏਂ ਹੁੰਦਾ ਵੀ ਕਿਤੇ ਕੋਈ ਪੈਸਾ ਹੋਊਗਾ ਹਨਾ, ਕੋਈ WhatsApp ਤੇ ਮੈਸੇਜ ਭੇਜਣ ਦਾ ਜਾਂ ਕੋਈ ਹੋਰ, ਇਸ ਤਰ੍ਹਾਂ ਦਾ ਕੋਈ ਵੀ ਪੈਸਾ ਨਹੀਂ, ਬਿਲਕੁਲ ਫ੍ਰੀ ਆ ਆਪਣਾ ਇਹ ਸੇਵਾ, ਕੋਈ ਵੀ ਭੈਣ ਸਿੱਖ ਸਕਦੀ ਆ। ਬਾਕੀ ਦਿਨੇ ਕਿਸੇ ਵੀ ਭੈਣ ਨੇ ਫੋਨ ਨਹੀਂ ਲਾਉਣਾ, ਇਹ ਚੀਜ਼ ਦਾ ਧਿਆਨ ਰੱਖਣਾ ਗਾ। ਕੱਪੜਿਆਂ ਬਾਰੇ ਪੁੱਛਣ ਵਾਸਤੇ ਫੋਨ ਨਹੀਂ ਕਿਸੇ ਭੈਣ ਨੇ ਲਾਉਣਾ, WhatsApp ਤੇ ਬੋਲ ਕੇ ਜਿੰਨਾ ਮਰਜ਼ੀ ਭੇਜ ਦਿਆ ਕਰੋ ਹਨਾ। ਉਹ ਮੈਂ ਜਦੋਂ ਵੀ ਟਾਈਮ ਲੱਗਦਾ ਰੋਟੀ ਪਾਣੀ ਖਾਂਦਾ ਵੀ ਇਹਦੀ ਚੈੱਕ ਕਰ ਲੈਂਦਾ ਹੁੰਦਾ। ਆ ਲਓ, ਹੁਣ ਆਪਾਂ ਆਹ ਚੀਜ਼ਾਂ ਦਾ ਧਿਆਨ ਰੱਖਣਾ ਗਾ, ਜਿਹੜੇ ਆਹ ਲਾਈਨਾਂ ਦਾ। ਇੱਥੇ ਆਪਾਂ ਇੱਕ ਵਾਰੀ ਸਟੈਪ ਲਾ ਦਾਂਗੇ ਇਹਦੇ ਵੀ ਤਾਂ ਕਿ ਫਰਕ ਨਾ ਪਵੇ। ਮਾੜੀ ਮਾੜੀ ਚੀਜ਼ ਦਾ ਵੀ ਧਿਆਨ ਰੱਖਿਆ ਕਰੋ ਵੀ ਨਿੱਕੀ ਤੋਂ ਨਿੱਕੀ ਦਾ ਹਨਾ, ਬਾਅਦ ਦੇ ਵਿੱਚ ਨਹੀਂ ਕੁਛ ਬਣਦਾ, ਪਹਿਲਾਂ ਆਪਾਂ ਧਿਆਨ ਰੱਖ ਸਕਦੇ ਹਾਂ ਹਰ ਇੱਕ ਚੀਜ਼ ਦਾ। ਬਾਕੀ ਜਦੋਂ ਤੁਸੀਂ ਪਲਾਜੋ ਦਾ ਨਾਪ ਲੈਣਾ ਹੁੰਦਾ ਤਾਂ ਲੱਕ ਲਾਜ਼ਮੀ ਮਿਣਨਾ, ਇਹ ਚੀਜ਼ ਦਾ ਧਿਆਨ ਰੱਖਣਾ। ਜੇ ਤੁਹਾਡੇ ਕੋਲ ਸੂਟ ਆਇਆ ਤਾਂ ਉਹਨਾਂ ਨੂੰ ਫੋਨ ਨੰਬਰ ਤੁਸੀਂ ਲੈ ਕੇ ਉਹਨਾਂ ਕੋਲ ਵੀ ਆਪਦਾ ਲੱਕ ਮਿਣ ਕੇ ਦੱਸੋ ਜਿੱਥੇ ਤੁਸੀਂ ਪੈਂਟ ਜਾਂ ਲੋਅਰ ਬੰਨੋਗੇ ਹਨਾ। ਇਹ ਚੀਜ਼ ਦਾ ਲਾਜ਼ਮੀ ਧਿਆਨ ਰੱਖਣਾ, ਲੱਕ ਦਾ ਨਾਪ ਜ਼ਰੂਰੀ ਹੈ ਧੁੰਨੀ ਤੋਂ ਹੇਠਲੇ ਪਾਸੇ, ਇੱਥੋਂ ਪੇਟ ਦੇ ਉੱਪਰੋਂ ਜ਼ਿਆਦਾ ਨਹੀਂ ਮਿਣਨਾ, ਜਿੱਥੇ ਧੁੰਨੀ ਤੋਂ ਹੇਠਾਂ ਆਪਣਾ ਖੜਦਾ ਨਾ ਪਲਾਜੋ ਜਾਂ ਪੈਂਟ ਖੜਦੀ, ਉੱਥੋਂ ਨਾਪ ਲਿਆ ਕਰੋ ਲੱਕ ਦਾ। ਜਿਹੜੀ ਭੈਣ ਨੇ ਤੁਹਾਡੇ ਤੋਂ ਪਲਾਜੋ ਬੈਲਟ ਵਾਲਾ ਬਣਾਉਣਾ ਭਾਵੇਂ ਇਲਾਸਟਿਕ ਵਾਲਾ। ਹਾਂ, ਬਾਕੀ ਆਪਾਂ ਨਾਪ ਦੀ ਵੀਡੀਓ ਨਾਲ ਨਾਲ ਪਾਉਂਦੇ ਰਹਿੰਦੇ ਹਾਂ, ਜੇ ਦੁਬਾਰੇ ਕਹੋਗੇ ਤਾਂ ਮੈਂ ਦੁਬਾਰੇ ਇੱਕ ਵਾਰੀ ਪੈਂਟ ਵਾਲੇ ਪਲਾਜੋ ਦਾ ਨਾਪ ਕਿਵੇਂ ਲੈਣਾ ਉਹਦੀ ਵੀਡੀਓ ਪਾ ਦੂੰਗਾ। ਹਾਂ, ਇੱਥੋਂ ਹਲਕੀ ਹਲਕੀ ਆਪਾਂ ਸ਼ੇਪ ਦੇ ਕੇ ਨਾਲ ਹੀ ਮਿਲਾਤਾ। ਲਓ ਜੀ, ਇੰਨੀ ਕੁ ਦੇਣੀ ਹੈ, ਬਾਹਲੀ ਜ਼ਿਆਦਾ ਨਹੀਂ ਸ਼ੇਪ ਦੇਣੀ। ਫਿਰ ਪਿੱਛੇ ਜੇ ਆਪਾਂ ਜ਼ਿਆਦਾ ਸ਼ੇਪ ਦੇਵਾਂਗੇ ਇੱਥੇ ਐਂ ਇਸ ਤਰ੍ਹਾਂ ਜ਼ਿਆਦਾ ਬਣ ਜੂਗਾ ਜਿਵੇਂ ਆ ਮੇਰੇ ਬਣਿਆ ਹੋਇਆ। ਚਲੋ ਬੰਦਿਆਂ ਦੇ ਥੋੜ੍ਹਾ ਚੱਲ ਜਾਂਦਾ, ਬੁੜੀਆਂ ਦੇ ਨਹੀਂ ਆਹ ਚੀਜ਼ ਚੱਲਦਾ ਜ਼ਿਆਦਾ ਹਨਾ, ਇਹ ਚੀਜ਼ ਦਾ ਧਿਆਨ ਰੱਖਣਾ। ਟੱਕਾਂ ਦੇ ਉੱਪਰ ਉਵੇਂ ਟੱਕ। ਬਸ ਜਦੋਂ ਕੱਟਣਾ ਤੀਰਾ ਵਧਣ ਵੀ ਨਹੀਂ ਦੇਣਾ, ਘਟਣ ਵੀ ਨਹੀਂ ਦੇਣਾ, ਭਾਵੇਂ ਦੋ ਵਾਰੀ ਮਿਣ ਲਿਆ ਕਰੋ। ਹੁਣ ਆਪਾਂ ਇਹਨੂੰ ਸਾਈਡ ਤੋਂ ਚੱਕਾਂਗੇ ਇੱਥੋਂ ਲਗਭਗ ਦੋ ਸੂਤ, ਠੀਕ ਆ, ਅੱਧ ਤਿੱਕਰ, ਤੇ ਟੱਕਾਂ ਦੇ ਉੱਪਰ ਮੈਂ ਟੱਕ ਲਾ ਦੂੰਗਾ ਇਹਨੂੰ ਇੱਥੋਂ।
ਹੁਣ ਉਹਨੂੰ ਦੁਬਾਰੇ ਫਿਰ ਇੱਕ ਵਾਰੀ ਬੰਨ੍ਹ ਦੂੰਗਾ। ਆਹ ਚੀਜ਼ ਜ਼ਰੂਰ ਕਰਿਆ ਕਰੋ ਤੁਸੀਂ ਵੀ ਨਾ, ਜਿਵੇਂ ਸਟੈਪਲ ਦੇ ਨਾਲ ਇਹਨੂੰ ਬੰਨ੍ਹਤਾ ਫਿਰ ਸੌਖੀ ਹੋ ਜਾਂਦੀ ਲਾਈਨਿੰਗ ਕੱਟਣੀ ਬਿਲਕੁਲ ਹੀ ਬਾਅਦ ਦੇ ਵਿੱਚ, ਨਹੀਂ ਹਿੱਲੀ ਹਿੱਲੀ ਜਾਂਦਾ ਸੂਟ ਬਾਅਦ ਦੇ ਵਿੱਚ। ਇੱਥੋਂ ਬੰਨ੍ਹ ਲਿਆ, ਕਿਤੋਂ ਵੀ ਸੂਤ ਭਰ ਦਾ ਫਰਕ ਨਹੀਂ ਪਊਗਾ। ਤੇ ਜਿਹੜੀਆਂ ਭੈਣਾਂ ਪੁੱਛਦੀਆਂ ਨੇ ਮੈਨੂੰ ਵੀ ਬਾਈ ਤੁਸੀਂ ਕਿਵੇਂ ਜੋੜਦੇ ਹੋ, ਅਸੀਂ ਇਹਨੂੰ ਇਹਦੇ ਨਾਲ ਸਿੰਗਲ ਪੱਲੇ ਨੂੰ ਸਿੰਗਲ ਦੇ ਨਾਲ ਜੋੜ ਕੇ ਸਾਈਡ ਸਾਈਡ ਤੇ ਸਿਉਣ ਮਾਰ ਲੈਂਦੇ ਹਾਂ। ਮੈਂ ਇੱਕ ਦਿਨ ਇੱਕ ਵੀਡੀਓ ਬਣਾ ਦੂੰਗਾ ਇਹਦੀ ਸਿਲਾਈ ਤੇ, ਫਿਰ ਤੁਹਾਨੂੰ ਸੌਖਾ ਹੋ ਜਾਊਗਾ ਹਨਾ। ਜਦ ਤੱਕ ਆਪਾਂ ਵੀਡੀਓ ਪਾਉਂਦੇ ਨਹੀਂ ਤੁਹਾਨੂੰ ਸਮਝ ਨਹੀਂ ਲੱਗਣੀ ਹੈ। ਜਦੋਂ ਅਸੀਂ ਜੋੜਦੇ ਆ ਕੋਈ ਸੂਈ ਨਾਲ ਕੱਚਾ ਨਹੀਂ ਕਰਦੇ, ਇੱਥੋਂ ਸ਼ੁਰੂ ਕਰਕੇ ਮਸ਼ੀਨ ਧਰ ਕੇ ਚਾਰ ਚੁਫੇਰੇ ਦੀ ਗੇੜਾ ਲਾ ਦਿੰਦੇ ਹਾਂ, ਫਿਰ ਉਹਦੇ ਨਾਲ ਲਾਈਨਿੰਗ ਜੁੜ ਜਾਂਦੀ ਹੈਗੀ। ਆਹ ਲਓ ਆਪਣੇ ਦੋਨੇ ਪੱਲੇ ਕੱਟੇ ਗਏ, ਅਗਲਾ ਪਿਛਲਾ। ਇਹਦੀ ਲਾਈਨਿੰਗ ਆਪਾਂ ਬਾਅਦ ਚ ਕੱਟਾਂਗੇ, ਪਹਿਲਾਂ ਬਾਹਾਂ ਕੱਟ ਦਈਏ, ਉਸ ਤੋਂ ਬਾਅਦ ਕੱਟਾਂਗੇ ਸਲਵਾਰ। ਹਾਂ, ਬਾਂਹ ਦੀ ਜਿੰਨੀ ਕੁ ਲੰਬਾਈ ਆਊਗੀ ਆਪਾਂ ਓਨੀ ਕੁ ਰੱਖ ਸਕਦੇ ਹਾਂ, ਕਿਉਂਕਿ ਇਹਦਾ ਨਾ ਤੁਹਾਨੂੰ ਪਹਿਲੇ ਦੱਸਿਆ ਜੋੜ ਲਾਏ ਹੋਏ ਸੀ ਸਾਰੇ ਕਾਹੇ ਦੇ, ਵੀ ਜਿੰਨੀ ਕੁ ਇਹਨਾਂ ਨੇ ਬਾਂਹ ਦਿੱਤੀ ਸੀ ਆਪਾਂ ਓਨੀ ਕੁ ਕੱਢਾਂਗੇ। ਫਿਰ ਆਹ ਦੇਖੋ ਪੀਸ ਹੀ ਆਪਣੇ ਕੋਲ ਜਿੰਨਾ ਹੈਗਾ ਆਇਆ ਹੋਇਆ, ਆਹ ਇਸ ਤਰ੍ਹਾਂ ਇੱਕ ਪਾਸੇ ਬਸ ਅੰਦਰਲੇ ਪਾਸੇ ਕਰ ਲਈਏ ਸਿੱਧਾ ਪਾਸਾ, ਨਿਸ਼ਾਨ ਜਿਹੜੇ ਆ ਉਹ ਬਾਹਰ ਨਾ ਦਿਸਣ। ਇਹ ਤਾਂ ਫੜ ਲਓ ਕੈਮਰਾ ਹਿਲਾਈ ਜਾਂਦਾ ਨਾ। ਚੰਗੀ ਤਰ੍ਹਾਂ ਸੈੱਟ ਕਰਕੇ ਜਿੰਨੀ ਤੁਸੀਂ ਕੱਪੜੇ ਤੇ ਪ੍ਰੈਸ ਮਾਰੋਗੇ ਓਨੀ ਸਫਾਈ ਆਊਗੀ। ਇਹ ਚੀਜ਼ ਦਾ ਲਾਜ਼ਮੀ ਧਿਆਨ ਰੱਖਣਾ ਬਣਾਉਣ ਵੇਲੇ ਵੀ ਤੇ ਕਟਾਈ ਕਰਨ ਵੇਲੇ ਵੀ, ਹਨਾ। ਜਿੰਨੀ ਵੱਧ ਪ੍ਰੈਸ ਮਾਰੋਗੇ ਓਨੀ ਸਫਾਈ ਆਊਗੀ, ਕਿਉਂਕਿ ਮਾੜੀ ਮਾੜੀ ਚੀਜ਼ ਵੀ ਢਿੱਲ ਬਣ ਜਾਂਦੀ ਬਾਅਦ ਚ। ਤੁਸੀਂ ਮੰਨ ਕੇ ਚਲੋ ਸੂਟ ਬਿਲਕੁਲ ਸਹੀ ਬਣਾਇਆ, ਬਾਅਦ ਚ ਜਦੋਂ ਪ੍ਰੈਸ ਮਾਰਤੀ ਸੂਟ ਸਾਰਾ ਖੁੱਲ੍ਹ ਜਾਂਦਾ। ਤਾਂ ਕਿ ਪਹਿਲੇ ਹੀ ਪ੍ਰੈਸ ਮਾਰ ਲਿਆ ਕਰੋ, ਜਿੰਨਾ ਉਹਨੇ ਖੁੱਲ੍ਹਣਾ ਪਹਿਲੇ ਹੀ ਖੁੱਲ੍ਹ ਜੇ ਜਾਂ ਸੁੰਗੜਨਾ ਤਾਂ ਸੁੰਗੜ ਜੇ, ਹਨਾ। ਆਹ ਲਓ ਇੱਥੇ ਮੋਢਾ ਆਪਾਂ ਇਹਨਾਂ ਦਾ ਇੱਥੇ ਜਾ ਜੂ ਸਹੀ ਤਕਰੀਬਨ ਲਗਭਗ ਮਿਣ ਕੇ ਆਪਾਂ ਫਿਰ ਰੱਖ ਕੇ ਫਿਰ ਇਹਨੂੰ ਸ਼ੇਪ ਦੇਵਾਂਗੇ ਜੀ। ਮੋਢਾ ਹੈਗਾ ਇਸ ਭੈਣ ਦਾ ਅੱਠ ਇੰਚ, ਇੱਥੋਂ ਅੱਠ ਥੋੜ੍ਹਾ ਪਿੱਛੇ ਕਰ ਲਾਂਗੇ ਨਾ ਇਸ ਤਰ੍ਹਾਂ। ਘੱਟ ਤੋਂ ਘੱਟ ਕੱਪੜੇ 'ਚ ਕੱਟਣਾ ਸਿੱਖਿਆ ਕਰੋ। ਹੁਣ ਆਪਾਂ ਇੱਥੇ ਕਰੀਜ਼ ਪਾ ਲਈ ਨਾ, ਜਿਹੜੀ ਬਾਂਹ ਦੀ ਲੰਬਾਈ ਭੈਣ ਦੀ ਵੈਸੇ ਸੋਲਾਂ ਸੀ, ਆਪਾਂ ਨੂੰ ਫਿਰ ਮਜਬੂਰੀ ਕਰਕੇ ਜਿੰਨੀ ਹੈਗੀ ਉੱਥੇ ਹੀ ਹਨਾ ਲਾਉਣੀ ਪਊਗੀ। ਆਹ ਮੋਢਾ ਇੱਥੋਂ ਹੈਗਾ ਸਤਾਰਾਂ, ਸੋਲਾਂ ਇੰਚ, ਅੱਠ ਤੋਂ ਸੋਲਾਂ, ਆ ਡੇਢ ਇੰਚ ਵਾਧਾ। ਤੇ ਆਹ ਜਿਹੜੀ ਤੁਸੀਂ ਸ਼ੇਪ ਦੇਣੀ ਆ ਇਹ ਤਿੰਨ ਇੰਚ, ਤਿੰਨ ਮੈਂ ਤਿੰਨ ਤੋਂ ਸਵਾ ਤਿੰਨ ਵੀ ਦੇ ਦਿੰਦਾ ਹੁੰਦਾ। ਇਹਦਾ ਨਾ ਕੀ ਹੈ ਮੋਢਾ ਅੜਦਾ ਨਹੀਂ ਹੈ, ਥੋੜ੍ਹਾ ਛੋਟਾ ਵੀ ਹੋਊਗਾ। ਤਾਂ ਜਿਹੜੀ ਇਹਨਾਂ ਦੀ ਬਾਂਹ ਦੀ ਮੂਹਰੀ ਹੈਗੀ ਉਹ ਦਸ ਇੰਚ ਹੈ ਇੱਥੋਂ।
ਠੀਕ ਆ। ਇਹ ਪਹਿਲੋਂ ਕਹਿ ਰਹੇ ਸੀ ਖੁੱਲੀ ਕਰਵਾਉਣ ਨੂੰ, ਆਪਾਂ ਇੱਕ ਵਾਰੀ ਮਾਰਜਨ ਰੱਖ ਦਿੰਨੇ ਆ, ਕਰਦੀ ਥੋੜੀ ਖੁੱਲੀ। ਹਾਂ ਦੇਖੋ ਸੱਤ ਇੰਚ ਕਰਕੇ ਆਪਣਾ, ਇਹਨੇ ਖੁੱਲੀ ਕਰਵਾਉਣੀ ਪੁੱਛ ਕੇ ਫੋਨ ਕਰਕੇ ਇੰਚ ਸਵਾ ਇੰਚ ਦਾ ਮਾਰਜਨ ਰੱਖ ਦਿੰਦੇ ਆ ਜੇ ਇਹਨਾਂ ਨੇ ਥੋੜੀ ਸ਼ੇਪ ਚੇਂਜ ਕਰਾਉਣੀ ਬਾਂਹ ਦੀ। ਤਾਂ ਕੂਹਣੀ ਹੈਗੀ ਇਹਨਾਂ ਦੀ ਜਿਹੜੀ ਉਹ ਵੀ ਮਿਣਨੀ ਆਪਾਂ ਨੇ, ਕੂਹਣੀ ਹੈਗੀ ਸਾਢੇ ਛੇ ਯਾਨੀ ਕਿ ਤੇਰਾਂ, ਇੱਥੋਂ ਸਾਢੇ ਛੇ ਆ, ਆ ਡੇਢ ਇੰਚ ਦਾ ਇਹਦੇ ਵਿੱਚ ਵੀ ਮਾਰਜਨ ਰੱਖ ਦਿੰਦੇ ਆ। ਸੁਬਾਹ ਇੱਕ ਭੈਣ ਦੀ ਕਾਲ ਆ ਰਹੀ ਸੀ, ਉਹ ਕਹਿੰਦੇ ਵੀ ਸਾਡੇ ਨੂੰ ਸ਼ੇਪ ਦੀ ਨਹੀਂ ਦੇਣੀ ਆਉਂਦੀ ਬਾਂਹ ਦੀ। ਆ ਦੇਖੋ ਇੱਥੋਂ ਤੱਕ ਤੁਸੀਂ ਦੋ ਇੰਚ ਤੱਕ ਸਿੱਧੇ ਜਾਣਾ, ਇਸ ਤੋਂ ਇੱਕਦਮ ਥੱਲੇ ਨੂੰ ਉਤਰਨ ਲੱਗ ਜਾਣਾ ਹੈ। ਚਾਕ ਨਾਲ ਕੱਚੀ ਮਾਰਕਿੰਗ ਕਰ ਲਿਆ ਕਰੋ ਐਵੇਂ, ਠੀਕ ਆ। ਫਿਰ ਹੌਲੀ ਹੌਲੀ ਹੱਥ ਟਿਕਦਾ ਇਹ। ਕਿਸੇ ਦਾ ਵੀ ਜਦੋਂ ਸ਼ੁਰੂ 'ਚ ਅਸੀਂ ਕੰਮ ਸਿੱਖਿਆ ਹੁੰਦਾ ਉਹ ਸਾਡਾ ਵੀ ਨਹੀਂ ਹੁੰਦਾ ਇਹ। ਹੌਲੀ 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 ਫਿਰ ਹਜ਼ਾਰਾਂ ਲੱਖਾਂ ਹੀ ਸੂਟ ਕੱਟੇ ਜਾਂਦੇ ਆ ਹੱਥ ਵੀ ਦੀ, ਫਿਰ ਹੱਥ ਟਿਕ ਜਾਂਦਾ ਹਨਾ। ਜਦੋਂ ਆਪਾਂ ਵਾਰ-ਵਾਰ ਇਹ ਕੰਮ ਕਰਦੇ ਰਹਿੰਦੇ ਹਾਂ, ਫਿਰ ਆਪਾਂ ਨੂੰ ਹੱਥ ਟਿਕ ਜਾਂਦਾ, ਫਿਰ ਨਹੀਂ ਕੋਈ ਦਿੱਕਤ ਆਉਂਦੀ। ਆਹ ਲਓ, ਠੀਕ ਆ। ਇਹਦੀ ਜਿਹੜੀ ਆਪਾਂ ਮੂਹਰੀ ਉਹ ਮਿਣ ਕੇ ਬਾਅਦ ਚ ਪੁੱਛ ਕੇ ਉਹਨੂੰ ਰੱਖ ਦਿਆਂਗੇ ਜਿੰਨੀ ਉਹਨਾਂ ਨੇ ਕਰਾਉਣੀ ਹੋਈ। ਤਾਂ ਜਿੰਨੀ ਲੰਬਾਈ ਰਹਿ ਰਹੀ ਸੀ ਬਾਂਹ ਦੀ ਆਪਾਂ ਉਨੀ ਰੱਖਤੀ। ਇੱਥੋਂ ਬਸ ਧਾਗੇ ਹੀ ਕੱਟਾਂਗੇ ਆਪਾਂ, ਇਹਦੇ ਬਾਅਦ ਘੱਟ ਵਾਲੇ ਹੋਰ ਨਹੀਂ ਛੇੜਦੇ ਇੱਥੋਂ। ਲਓ ਜੀ, ਉੱਪਰੋਂ ਵੀ ਇਸੇ ਤਰ੍ਹਾਂ ਹੀ ਲਾਈਨਿੰਗ ਜਿਹੜੀ ਤੁਸੀਂ ਲਾਉਣੀ ਆ ਉਹ ਵਧੀਆ ਵਾਲੀ ਹੀ ਲਾਉਣੀ ਆ ਹਨਾ। ਬਹੁਤ ਸਾਰੀਆਂ ਭੈਣਾਂ ਦੇ ਕਮੈਂਟ ਆਉਂਦੇ ਬਾਈ ਕੁੜਤੀ ਇੱਕ ਪਾਸੇ ਜਾਣ ਲੱਗ ਜਾਂਦੀ ਹੈ ਹਨਾ ਬਣਾਉਣ ਤੋਂ ਬਾਅਦ। ਸੌ ਦੇ ਵਿੱਚੋਂ ਨੜਿਨਵੇਂ ਪਰਸੈਂਟ ਚਾਂਸ ਹੁੰਦੇ ਜਿਹੜੇ ਉਹ ਲਾਈਨਿੰਗ ਤੁਸੀਂ ਜਿਹੜੀ ਸਸਤੀ ਲਾਉਣੇ ਹੋ ਉਹਦੇ ਵਿੱਚ ਬਹੁਤ ਜ਼ਿਆਦਾ ਕਾਣ ਹੁੰਦਾ। ਬਾਕੀ ਜਿਹੜਾ ਕੱਪੜੇ ਦੇ ਵਿੱਚ ਕਾਣ, ਮੰਨ ਕੇ ਚਲੋ ਮੇਰੇ ਕੱਪੜਾ ਆਹ ਪਾਇਆ ਤੇ ਇਹਦੇ 'ਚ ਕਾਣ ਫਿਰ ਵੀ ਕੁੜਤੀ ਇੱਕ ਪਾਸੇ ਜਾਊਗੀ, ਉਹਦਾ ਕੋਈ ਹੱਲ ਨਹੀਂ, ਉਹ ਕੱਪੜੇ ਦੇ ਵਿੱਚ ਵੀ ਕਾਣ ਹੁੰਦਾ ਨਾ। ਭੈਣਾਂ ਕੀ ਕਰਦੀਆਂ ਸਸਤੇ ਸੂਟ ਜਿਵੇਂ ਕੋਈ ਸੇਲਾਂ ਵਗੈਰਾ ਲੱਗੀਆਂ ਹੁੰਦੀਆਂ ਨਾ, ਜਾਂ ਪੰਜ ਸੌ ਦੇ ਦੋ ਲੈ ਲਏ, ਉਹ ਚੀਜ਼ਾਂ ਦੇ ਸੂਟਾਂ ਦੇ ਵਿੱਚ ਬਹੁਤ ਜ਼ਿਆਦਾ ਆਉਂਦਾ ਉਹ ਚੀਜ਼ ਹੈ ਨਾ। ਮਹਿੰਗੇ ਸੂਟਾਂ 'ਚ ਇਹ ਚੀਜ਼ ਬਹੁਤ ਘੱਟ ਆਉਂਦੀ ਹੈ, ਸਸਤੇ ਸੂਟਾਂ ਦੇ ਵਿੱਚ ਕਾਣ ਬਹੁਤ ਜ਼ਿਆਦਾ ਹੁੰਦਾ ਜਿਹੜਾ ਆਪਾਂ ਕੱਢ ਹੀ ਨਹੀਂ ਸਕਦੇ ਸੂਟ ਦੇ ਵਿੱਚੋਂ, ਉਹਦੇ ਰੇਸ਼ੇ ਟੇਢੇ ਹੋਏ ਹੁੰਦੇ, ਫਿਰ ਉਹ ਇੱਕ ਪਾਸੇ ਕੁੜਤੀ ਖਿੱਚਦੀ ਰਹਿੰਦੀ ਆ। ਇਹ ਚੀਜ਼ ਗਾਹਕ ਨੂੰ ਸਮਝਾਇਆ ਕਰੋ ਵੀ ਇਹ ਕੱਪੜੇ ਦੇ ਵਿੱਚ ਹੀ ਕਾਣ ਆ, ਇਹ ਕੁੜਤੀ ਇੱਕ ਪਾਸੇ ਇਸ ਤਰ੍ਹਾਂ ਹੀ ਰਹੂਗੀ ਹਨਾ। ਆਹ ਲਓ ਆਪਣੀ ਬਾਹਾਂ ਵੀ ਕੱਟੀਆਂ ਗਈਆਂ, ਜੇ ਆਪਾਂ ਇੱਕ ਇੱਥੇ ਲਾਉਣੀ ਪਿੰਨ ਇੱਥੇ ਲਾ ਸਕਦੇ ਹਾਂ। ਹੁਣ ਇਹਨੂੰ ਕੋਈ ਵੀ ਕੱਟ ਸਕਦਾ ਅਣਜਾਣ ਤੋਂ ਅਣਜਾਣ ਬੰਦਾ ਵੀ ਲਾਈਨਿੰਗ, ਕਿਉਂ ਬਿਲਕੁਲ ਸੌਖਾ ਤਰੀਕਾ ਗਾ। ਸਾਰਾ ਆਪਣਾ ਇਹ ਸੂਟ ਕੱਟਿਆ ਗਿਆ। ਸਲਵਾਰ ਦੀ ਜਿਹੜੀ ਵੀਡੀਓ ਉਹ ਵੀ ਮੈਂ ਆਰਾਮਦਾਰੀ ਨਾਲ, ਕਿਉਂਕਿ ਬਹੁਤ ਸਾਰੀਆਂ ਭੈਣਾਂ ਦੇ ਕਮੈਂਟ ਆਉਂਦੇ ਆ ਜਾਂ ਫੋਨ ਵੀ ਆਉਂਦੇ ਬਾਈ ਵੀ ਜਿਹੜੀ ਤੁਸੀਂ ਪਿੱਛੋਂ ਸਲਵਾਰ ਡਾਊਨ ਕਰਦੇ ਹੋ, ਤਿੰਨ ਇੰਚ ਚੱਕਦੇ ਹੋ ਜਾਂ ਤਿੰਨ ਇੰਚ ਵੱਧ ਰੱਖਦੇ ਹੋ, ਉਹ ਸਾਡੇ ਸਮਝ ਨਹੀਂ ਲੱਗਦੀ। ਤਾਂ ਹੁਣੀ ਮੈਂ ਉਹਦੀ ਵੀਡੀਓ ਪਾਉਂਗਾ, ਠੀਕ ਆ। ਜੇ ਫਿਰ ਵੀ ਨਾ ਸਮਝ ਲੱਗੀ ਮੈਂ ਦੁਬਾਰਾ ਵੀਡੀਓ ਬਣਾ ਦੂੰ। ਜੇ ਕਿਸੇ ਭੈਣ ਨੂੰ ਜ਼ਿਆਦਾ ਦਿੱਕਤ ਆਉਂਦੀ ਆ ਤਾਂ ਤੁਸੀਂ ਫੋਨ ਕਰਨਾ, ਪਰ ਫੋਨ ਮੈਨੂੰ ਅੱਠ ਵਜੇ ਤੋਂ ਬਾਅਦ ਰਾਤ ਨੂੰ ਸਾਢੇ ਅੱਠ ਤੋਂ ਬਾਅਦ ਫੋਨ ਕਰਿਆ ਕਰੋ ਕਿਰਪਾ ਕਰਕੇ। ਦਿਨੇ ਨਹੀਂ ਤਾਂ ਫੋਨ ਚੱਕਿਆ ਜਾਂਦਾ, ਨਾ ਹੀ ਉਨੀ ਗੱਲ ਹੁੰਦੀ ਆ ਜਿੰਨੀ ਆਪਾਂ ਨੂੰ ਸੰਤੁਸ਼ਟੀ ਹੋਵੇ ਹਨਾ, ਕਿਉਂਕਿ ਸਮਝਾਉਣ ਤੇ ਵੀ ਟਾਈਮ ਲੱਗਦਾ, ਦੁਕਾਨ ਤੇ ਵੀ ਕੰਮ ਜ਼ਿਆਦਾ ਹੁੰਦਾ ਹਨਾ। ਤਾਂ ਧੰਨਵਾਦ, ਮਿਲਦੇ ਹਾਂ ਜਲਦੀ ਨਵੀਂ ਵੀਡੀਓ ਲੈ ਕੇ ਜੀ। ਸਤਿ ਸ੍ਰੀ ਅਕਾਲ।